ਤੇ ਅੱਜ ਦਾ ਜਿਹੜਾ ਬੂਟੇ ਲਾਉਣ ਦਾ ਜਿਹੜਾ ਪ੍ਰੋਗਰਾਮ ਹੈ, ਹਰਮਿੰਦਰਪਾਲ ਸਿੰਘ ਮਿਨਹਾਸ ਸਾਡੇ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਲੀਡਰ ਹੈ, ਜਿਹੜੇ ਬਹੁਤ ਦੇਰ ਤੋਂ ਲੱਗੇ ਹੋਏ ਆ ਇਸ ਪਾਸੇ ਕਿ ਹਜ਼ਾਰਾਂ ਹਜ਼ਾਰਾਂ ਦਰਖਤ ਉਹਨਾਂ ਨੇ ਲਾਏ ਆ। ਇਹ ਪ੍ਰੋਗਰਾਮ
ਥੋੜਾ ਪਿੱਛੇ ਹੋ ਜਾਓ ਭਾਜੀ, ਪਿੱਛੇ ਥੋੜਾ। ਠੀਕ ਹੈ। ਠੀਕ ਹੈ ਸਰ।
ਤੇ ਅੱਜ ਦਾ ਜਿਹੜਾ ਬੂਟੇ ਲਾਉਣ ਦਾ ਜਿਹੜਾ ਪ੍ਰੋਗਰਾਮ ਹੈ, ਹਰਮਿੰਦਰਪਾਲ ਸਿੰਘ ਮਿਨਹਾਸ ਸਾਡੇ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਲੀਡਰ ਹੈ, ਜਿਹੜੇ ਬਹੁਤ ਦੇਰ ਤੋਂ ਲੱਗੇ ਹੋਏ ਆ ਇਸ ਪਾਸੇ ਕਿ ਹਜ਼ਾਰਾਂ ਹਜ਼ਾਰਾਂ ਦਰਖਤ ਉਹਨਾਂ ਨੇ ਲਾਏ ਆ। ਇਹ ਪ੍ਰੋਗਰਾਮ ਉਹਨਾਂ ਨੇ ਰੱਖਿਆ ਸੀ ਔਰ ਬਹੁਤ ਵੱਡੀ ਗਿਣਤੀ ਸਾਡੇ ਸਾਰੇ ਸਾਥੀ ਆਏ ਆ, ਬੂਟੇ ਲਾਏ ਆ। ਇਸ ਤੋਂ ਪਹਿਲਾਂ ਵੀ ਲਾਏ ਆ, ਰੋਜ਼ ਲਾਉਂਦੇ ਆ। ਸੋ ਪੰਜਾਬ ਦੇ ਅੰਦਰ ਬੂਟੇ ਲਾਉਣ ਦੀ ਬੜੀ ਸਖਤ ਜ਼ਰੂਰਤ ਹੈ ਕਿ ਪੰਜਾਬ ਦਾ ਜਿਹੜਾ ਪੌਣ ਪਾਣੀ ਹੈ, ਉਹ ਖਰਾਬ ਹੋ ਚੁੱਕਿਆ ਹੈ ਔਰ ਉਹਨੂੰ ਠੀਕ ਕਰਨ ਵਾਸਤੇ ਬੂਟੇ ਹੀ ਸਹਾਈ ਹੋ ਸਕਦੇ। ਪਰ ਮੈਂ ਇਹਦੇ ਨਾਲ ਸਰਕਾਰ ਨੂੰ ਅਪੀਲ ਕਰਦਾ ਕਿ ਬੂਟੇ ਤਾਂ ਲੋਕ ਲਾਉਂਦੇ ਆ, ਜਿੱਥੇ ਜਿੱਥੇ ਬੂਟੇ ਲੱਗਦੇ ਆ, ਸਰਕਾਰ ਉੱਥੇ ਟੀ ਗਾਰਡ ਦਾ ਪ੍ਰਬੰਧ ਕਰੇ। ਜਿਹੜਾ ਬੂਟਾ ਲੱਗ ਗਿਆ, ਉੱਥੇ ਉਹ ਟੀ ਗਾਰਡ ਦੇਣ ਤਾਂ ਕਿ ਉਹ ਬੂਟਾ ਬਚ ਸਕੇ। ਔਰ ਸਰਕਾਰ ਜਿੰਨੇ ਲੱਖਾਂ ਬੂਟੇ ਹਰ ਸਾਲ ਲੱਗਦੇ ਆ, ਇਸ ਗੱਲ ਦਾ ਵੀ ਲੇਖਾ ਜੋਖਾ ਕਰੇ ਕਿ ਉਹਦੇ ਚੋਂ ਕਿੰਨੇ ਬੂਟੇ ਬਚਦੇ ਆ, ਉਹਦੇ ਮੋਰਟੈਲਿਟੀ ਰੇਟ ਕਿੰਨਾ ਹੈ, ਕਿੰਨੇ ਬੂਟੇ ਖਤਮ ਹੋ ਜਾਂਦੇ ਆ, ਕਿੰਨੇ ਬੂਟੇ ਸਰਵਾਈਵ ਕਰਦੇ ਆ, ਤਾਂ ਕਿ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਬੂਟਿਆਂ ਦੇ ਵਿੱਚ ਮੋਰਟੈਲਿਟੀ ਰੇਟ ਬਹੁਤਾ ਨਾ ਹੋਵੇ ਔਰ ਬੂਟੇ ਸਰਵਾਈਵ ਕਰਨ। ਬਾਕੀ ਮੈਂ ਹਕੀਮ ਸਾਹਿਬ ਨੂੰ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਇਹ ਜਿਹੜੀ ਕੈਂਪੇਨ ਹੈ, ਇਹਨੂੰ ਹਮੇਸ਼ਾ ਵਾਸਤੇ ਚਾਲੂ ਰੱਖਣਗੇ। ਉਹ ਤਾਂ ਹੁਣ ਓਲੰਪਿਕ ਲੈਵਲ ਦੀਆਂ ਗੱਲਾਂ, ਉਹ ਤਾਂ ਜ਼ਿਆਦਾ ਤਾਂ ਭਲਵਾਨ ਜੀ ਦੱਸ ਸਕਦੇ ਆ, ਮੈਂ ਤਾਂ ਕੋਈ ਬਹੁਤ ਉਹਦੇ ਬਾਰੇ ਵਾਕਫ ਨਹੀਂ, ਪਰ ਸਾਰੇ ਮੁਲਕ ਦੇ ਲੋਕਾਂ ਦੇ ਮਨਾਂ ਨੂੰ ਠੇਸ ਲੱਗੀ ਹੈ। ਸਾਨੂੰ ਬਹੁਤ ਬੜਾ ਅਫਸੋਸ ਹੋਇਆ ਔਰ ਕਿਤੇ ਕਿਤੇ ਇਹ ਵੀ ਲੱਗਦਾ ਹੈ ਵੀ ਕਿਤੇ ਇਹਦੇ 'ਚ ਕੋਈ ਰਾਜਨੀਤੀ ਨਾ ਹੋਵੇ ਕਿ ਸਾਡੀ ਬੇਟੀ ਨੂੰ ਜਾਣ ਬੁੱਝ ਕੇ ਨਾ ਡਿਸਕੁਆਲੀਫਾਈ ਕੀਤਾ ਹੋਵੇ, ਨਹੀਂ ਤਾਂ 100 ਗ੍ਰਾਮ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਹ ਹੈ। ਉਹ ਇਹ ਗੱਲ ਕਹਿਣੀ ਕਿ ਪੁਲ ਬੰਦ ਹੋ ਗਿਆ, ਟ੍ਰੈਫਿਕ ਵੱਧ ਗਈ ਤਾਂ ਐਕਸੀਡੈਂਟ ਹੁੰਦੇ ਹੈ, ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਸੜਕਾਂ ਬਣਦੀਆਂ ਟ੍ਰੈਫਿਕ ਵਾਸਤੇ, ਪੁਲ ਬਣਦੇ ਟ੍ਰੈਫਿਕ ਵਾਸਤੇ।
ਇਹ ਪੁਲ ਔਰ ਸੜਕਾਂ ਖਰਾਬ ਵੀ ਹੋਇਆ ਕਰਦੀਆਂ, ਉਹਨਾਂ ਨੂੰ ਠੀਕ ਕਰਨਾ ਕੰਮ ਹੈ ਸਰਕਾਰਾਂ ਦਾ। ਸਰਕਾਰ ਇਹਦੇ ਤੇ ਧਿਆਨ ਦੇਵੇ, ਸਰਕਾਰ ਟ੍ਰੈਫਿਕ ਨੂੰ ਰੈਗੂਲੇਟ ਕਰੇ, ਜਿੱਥੇ ਜਿੱਥੇ ਸੜਕ 'ਤੇ ਟੋਏ ਪਏ ਆ ਉਹਨਾਂ ਨੂੰ ਠੀਕ ਕਰੇ, ਸੜਕ ਦੀ ਮੁਰੰਮਤ ਕਰੇ, ਐਕਸੀਡੈਂਟ ਆਪਣੇ ਆਪ ਹਟ ਜਾਣਗੇ। ਇਸ ਕਰਕੇ ਜਾਗਣ ਦੀ ਜਿਹੜੀ ਲੋੜ ਹੈ, ਉਹ ਸਰਕਾਰ ਨੂੰ ਤੇ ਮਹਿਕਮੇ ਨੂੰ ਜਾਗਣ ਦੀ ਲੋੜ ਹੈ, ਤਾਂ ਕਿ ਜਿਹੜੀ ਸੜਕ ਹੈ ਜਿੱਥੇ ਜਿੱਥੇ ਖਰਾਬ ਹੋਈ ਹੈ, ਇਹ ਠੀਕ ਹੋ ਸਕੇ। ਬਈ ਮੈਂ ਕਹਿੰਦਾ ਵੀ ਇਹ ਸਰਕਾਰ ਕੁਝ ਨਹੀਂ ਕਰ ਪਾਏਗੀ, ਮੈਨੂੰ ਬਿਲਕੁਲ ਆਸ ਨਹੀਂ ਹੈ। ਇਹਨਾਂ ਨੇ ਪਿਛਲੇ 2.5 ਸਾਲ 'ਚ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਹੈ, ਆ ਜਾਓ, ਆ ਜਾਓ, ਇਹਨਾਂ ਦੀ ਜਿਹੜੀ ਪਿਛਲੇ 2.5 ਸਾਲ ਦੀ ਕਾਰਗੁਜ਼ਾਰੀ ਹੈ, ਉਹ ਲੋਕਾਂ ਦੇ ਸਾਹਮਣੇ ਹੈ। ਇਹ ਨਵੀਂ ਬਣਾਉਣੀ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਪੁਰਾਣੀਆਂ ਸੜਕਾਂ ਤੇ ਲੁੱਕ ਵੀ ਨਹੀਂ ਪਾ ਸਕਣਗੇ, ਪੁਰਾਣੀਆਂ ਸੜਕਾਂ ਦੀ ਰਿਪੇਅਰ ਵੀ ਨਹੀਂ ਕਰ ਸਕਣਗੇ।
ਸਰ, ਮੇਲਾ ਚੱਲ ਰਿਹਾ, ਚਾਹੇ ਇੱਥੇ ਦੀ ਗੱਲ ਕਰ ਲਈਏ, ਚਾਹੇ
ਮੈਂ ਕਹਿ ਰਿਹਾ ਜੀ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਇਹ ਇਤਿਹਾਸ 'ਚ 70 ਸਾਲ ਦੇ 'ਚ ਪਹਿਲੀ ਵਾਰ ਹੋਇਆ ਕਿ ਜਿਹੜੀ ਗੜ੍ਹਸ਼ੰਕਰ ਨੂੰ ਜਾਣ ਵਾਲੀ ਸੜਕ ਹੈ, ਇਹਦੀ ਰਿਪੇਅਰ ਜਿਹੜੀ ਹੈ ਉਹ ਸੰਤਾਂ ਨੇ ਕੀਤੀ ਹੈ, ਕਿਲ੍ਹਾ ਆਨੰਦਗੜ੍ਹ ਵਾਲਿਆਂ ਨੇ। ਇਹ ਸੰਤਾਂ ਦਾ ਕੰਮ ਹੈ ਸੜਕਾਂ ਦੀ ਰਿਪੇਅਰ ਕਰਨੀ? ਸੰਤਾਂ ਦਾ ਕੰਮ ਹੈ ਸੜਕਾਂ ਨੂੰ ਠੀਕ ਕਰਨੀ? ਸਰਕਾਰ ਕਿੱਥੇ ਹੈ? ਜੇ ਸੜਕਾਂ ਸੰਤਾਂ ਨੇ ਠੀਕ ਕਰਨੀਆਂ ਤਾਂ ਸਰਕਾਰ ਨੇ ਟੈਕਸ ਕਾਹਦਾ ਲੈਣਾ ਹੈ? ਸਰਕਾਰ ਰੋਡ ਟੈਕਸ ਕਾਹਦਾ ਲੈਂਦੀ ਹੈ? ਸਰਕਾਰ ਜਗ੍ਹਾ ਜਗ੍ਹਾ ਆਹ ਜਿਹੜੇ ਟੈਕਸ ਬੈਰੀਅਰ ਲੱਗੇ ਹੈ, ਇਹ ਕਾਹਦੀ ਕਲੈਕਸ਼ਨ ਕਰਦੀ ਹੈ? ਸੋ ਇਸ ਕਰਕੇ ਬਿਲਕੁਲ ਠੱਪ ਹੋ ਚੁੱਕਿਆ ਕੰਮ। ਲੋਕਾਂ ਤੋਂ ਬਹੁਤ ਬੜੀ ਗਲਤੀ ਹੋ ਗਈ, ਹੁਣ ਲੋਕ ਭੁਗਤ ਰਹੇ।
ਇੱਕ ਸਰ, ਤੁਹਾਡੇ ਟਾਈਮ ਦੇ
ਰਾਤੀ ਸਭ ਕੁਝ ਹੋ ਗਿਆ ਸੀ, ਮੁੱਖ ਮੰਤਰੀ ਜੀ ਆਏ ਸੀ ਇੱਥੇ, ਚਰਨਜੀਤ ਚੰਨੀ ਕਰਕੇ ਗਏ ਸੀ। ਇਹ ਤਾਂ ਹੁਣ ਇਹਨਾਂ ਨੂੰ ਪੁੱਛੋ, ਮੌਜੂਦਾ ਸਾਹਿਬਾਨ ਨੂੰ ਪੁੱਛੋ, ਮੌਜੂਦਾ ਮੰਤਰੀ ਜੀ ਨੂੰ ਪੁੱਛੋ। ਦੇਖੋ, ਗੱਲ ਇਹ ਹੈ ਵੀ ਬੜੀ ਸਖਤ ਜ਼ਰੂਰਤ ਹੈ ਕਿ ਪੰਜਾਬ ਦੇ ਵਿੱਚ ਜੰਗਲਾਤ ਵਧਾਈ ਜਾਵੇ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾਓ। ਬੂਟੇ ਲੱਗ ਤਾਂ ਬਹੁਤ ਰਹੇ ਹੈ, ਇਹ ਵੀ ਪ੍ਰਾਰਥਨਾ ਕਰਾਂਗੇ ਕਿ ਜਿਹੜੇ ਬੂਟੇ ਲੱਗਦੇ ਹੈ, ਉਹ ਬੂਟੇ ਬਚਾਏ ਜਾਣ, ਉਹਨਾਂ ਦੀ ਜਾਨਵਰਾਂ ਤੋਂ, ਕਿਸੇ ਵੀ ਕਿਸਮ ਦੇ ਨੁਕਸਾਨ ਤੋਂ ਉਹ ਬੂਟਿਆਂ ਦਾ ਬਚਾਅ ਕੀਤਾ ਜਾਏ। ਸੋ ਬੂਟੇ ਕਾਫੀ ਲੱਗੇ ਵੀ ਹੈ ਔਰ ਅਸੀਂ ਨਾਲ ਇਹ ਵੀ ਪ੍ਰੇਰਣਾ ਦਿੰਦੇ ਹਾਂ ਕਿ ਇਹਨਾਂ ਬੂਟਿਆਂ ਦੀ ਰਾਖੀ ਵੀ ਰੱਖੀ ਜਾਏ ਤਾਂ ਕਿ ਇਹ ਬੂਟੇ ਕਾਮਯਾਬ ਹੋ ਸਕਣ। ਬੂਟੇ ਹੀ ਪੰਜਾਬ ਦੇ ਜਲਵਾਯੂ ਦਾ, ਪੰਜਾਬ ਦੇ ਵਿਗੜੇ ਹੋਏ ਸਿਸਟਮ ਦਾ ਸਾਧਨ ਹੈ। ਬੂਟੇ ਹੀ ਇਹ ਸਾਰੇ ਸਿਸਟਮ ਨੂੰ ਹੁਣ ਵਿਗੜੇ ਹੋਏ ਜਿਹੜਾ ਵਾਤਾਵਰਣ ਹੈ, ਉਹਨੂੰ ਠੀਕ ਕਰਨਗੇ।
ਹਾਂਜੀ, ਇਹ ਜਿਸ ਤਰ੍ਹਾਂ ਕਿ ਇਹ ਆਪਣੇ ਹਕੀਮ ਸਾਹਿਬ ਉਪਰਾਲਾ ਕਰ ਰਹੇ ਬਹੁਤ ਦੇਰ ਤੋਂ, 1974 ਤੋਂ ਇਹ ਚੱਲ ਰਿਹਾ ਇਹਨਾਂ ਦਾ ਅਨੰਦਪੁਰ ਸਾਹਿਬ ਸਪੋਰਟਸ ਕਲੱਬ। ਇਹ ਤੋਂ ਵੱਡਾ ਉਪਰਾਲਾ ਕੋਈ ਹੋਰ ਹੋ ਨਹੀਂ ਸਕਦਾ ਆਪਣੇ ਸਾਡੇ ਮਾਨਸ ਵਾਸਤੇ, ਕਿਉਂਕਿ ਇਹ ਜੋ ਦਰਖਤ ਨੇ, ਇਹ ਇੱਕ ਤੇ ਇਹਨਾਂ ਦੀ ਛਾਂ ਹੀ ਨਹੀਂ, ਇਹ ਸਾਨੂੰ ਜੀਵਨ ਦਿੰਦੇ ਆ। ਇਹਨਾਂ ਦੇ ਵਿੱਚੋਂ ਆਕਸੀਜਨ ਆਉਂਦਾ, ਜਿਹਦਾ ਸਾਡੇ ਸਾਫ਼ ਆਬੋ ਹਵਾ ਜਿਹੜੀ ਆ, ਉਹ ਇਹਨਾਂ ਸਿਰਫ ਦਰਖਤਾਂ 'ਚੋਂ ਮਿਲਦੀ, ਹੋਰ ਕਿਤੋਂ ਨਹੀਂ ਮਿਲਦੀ।
ਪਰਮਾਤਮਾ ਨੇ ਹਵਾਵਾਂ ਜਿਹੜੀਆਂ ਸ਼ੁੱਧ ਬਣਾਈਆਂ, ਪਿਓਰ ਬਣਾਈਆਂ, ਅਸੀਂ ਪ੍ਰਦੂਸ਼ਣ ਕਰ ਕਰਕੇ ਉਹਨਾਂ ਨੂੰ ਬਹੁਤ ਗੰਦਾ ਕਰ ਦਿੱਤਾ। ਉਹਨਾਂ ਦਾ ਇਲਾਜ ਸਿਰਫ ਇਹੀ ਆ ਕਿ ਇਹ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਨੇ। ਹਾਂ, ਮੈਂ ਇਹ ਵੀ ਜਾਣਦਾ ਕਿ ਅਸੀਂ ਲਾਏ ਹੋਏ ਦਰਖਤ ਤੇ ਕਈ ਲੋਕ ਉੱਤੋਂ ਕੂੰਬਲੀ ਤੋੜ ਜਾਂਦੇ ਆ, ਉਹ ਬੜਾ ਵੱਡਾ ਪਾਪ ਆ। ਇਹ ਤੇ ਇੱਦਾਂ ਹੋਇਆ ਜਿੱਦਾਂ ਇੱਕ ਬੱਚੇ ਦਾ ਗਲ ਘੁੱਟ ਦੇਣਾ। ਸੋ ਹੱਥ ਜੋੜ ਕੇ ਬੇਨਤੀ ਆ ਸਾਰੇ ਹੀ ਪੰਜਾਬ ਅੱਗੇ, ਬਲਕਿ ਪੂਰੇ ਹਿੰਦੁਸਤਾਨ ਦੇ ਅੱਗੇ, ਕਿ ਇਹ ਦਰਖਤ ਜਿਹੜਾ ਹੈ ਤੁਹਾਡਾ ਜੀਵਨ ਦਾਨ ਹੈ, ਇਹ ਵੱਧ ਤੋਂ ਵੱਧ ਦਰਖਤ ਲਾਓ। ਜੇ ਕਿਸੇ ਨੇ ਦਰਖਤ ਲਾਇਆ ਤੇ ਉਹਦੀ ਲਾਗੇ ਜੇ ਤੇ ਉਹਨੂੰ ਪਾਣੀ ਦਿਓ, ਉਹਦਾ ਪਾਲ ਪੋਸ਼ਣ ਕਰੋ। ਇਹਦੋਂ ਵੱਡੀ ਕੋਈ ਸੇਵਾ ਨਹੀਂ ਆਪਦੇ ਬੱਚਿਆਂ ਲਈ, ਬਜ਼ੁਰਗਾਂ ਲਈ, ਬਿਮਾਰਾਂ ਲਈ। ਇਹ ਸਾਨੂੰ ਆਕਸੀਜਨ ਦਿੰਦਾ। ਇਹਦੇ ਨਾਲ ਫਿਰ ਆਕਸੀਜਨ ਤੋਂ ਇਲਾਵਾ ਜਿੱਥੇ ਵੀ ਅਸੀਂ, ਮੈਂ ਸਾਰੀ ਦੁਨੀਆ ਦੇ ਉੱਤੇ ਘੁੰਮਿਆ, ਕਹਿੰਦੇ ਜੀ ਸਵਿਟਜ਼ਰਲੈਂਡ ਬੜਾ ਸੋਹਣਾ, ਇੰਗਲੈਂਡ ਬੜਾ ਸੋਹਣਾ, ਉਹਨੂੰ ਵਲੈਤਾਂ ਕਿਹਾ। ਵਲੈਤ ਦਾ ਮਤਲਬ ਹੈ ਖੂਬਸੂਰਤੀ। ਉੱਥੇ ਕਾਹਦੀ ਖੂਬਸੂਰਤੀ ਹੈ? ਮੈਨੂੰ 65 ਸਾਲ ਹੋ ਗਏ ਉੱਥੇ ਰਹਿੰਦਿਆਂ ਇੰਗਲੈਂਡ ਦੇ ਵਿੱਚ। ਸਿਰਫ ਜਿੱਧਰ ਵੀ ਜਾਂਦੇ ਹਰਿਆਲੀ ਆ। ਜੇ ਕਿਸੇ ਦੇ ਕੋਲ ਆ ਜਿਹੜਾ ਕਮਰਾ ਬੈਠਾ, ਇਹਦੇ ਵਿੱਚ 7-8 ਫੁੱਟ ਦਾ ਕਮਰਾ ਆ ਤੇ ਉਹਨਾਂ ਉਹਦੇ ਵਿੱਚ ਵੀ ਦਰਖਤ ਲਾਏ ਆ, ਫੁੱਲ ਲਾਏ ਆ, ਬਗੀਚਾ ਲਾਇਆ। ਉਹਦੇ ਨਾਲ ਫਿਰ ਜਿਹੜੀ ਸਾਡੀ ਆਬੋ ਹਵਾ ਆ, ਉਹਦੇ ਨਾਲ ਵਾਤਾਵਰਨ ਜਿਹੜਾ ਆ, ਖੇੜਾ ਜਿਹੜਾ ਆਉਂਦਾ। ਆਪਾਂ ਜ਼ਿੰਦਗੀ ਦੀ ਗੱਲ ਕਰ ਦਿੰਦੇ ਆ ਤੇ ਉਹ ਕਹਿੰਦੇ ਆ ਜੀਵਨ ਦੇ ਦੋ ਪਹਿਲੂ ਆ, ਹਰਿਆਲੀ ਔਰ ਰਾਸਤਾ। ਹਰਿਆਲੀ ਦਾ ਮਤਲਬ ਸੁੱਖ, ਰਾਸਤਾ, ਰਸਤੇ ਦੇ ਉੱਤੇ ਦੁੱਖ ਹੀ ਦੁੱਖ ਹੁੰਦੇ ਆ। ਸੋ ਹਰਿਆਲੀ ਜਿਹੜੀ ਹੈ ਸਾਨੂੰ ਸੁੱਖ ਵੀ ਦਿੰਦੀ ਆ, ਸਾਨੂੰ ਹਰ ਚੀਜ਼ ਦਿੰਦੀ ਆ, ਉਪਜ ਕਰਦੀ ਆ। ਹੱਥ ਜੋੜ ਕੇ ਬੇਨਤੀ ਆ ਕਿ ਸਾਰਿਆਂ ਦਾ ਹੀ ਇਹਦੋਂ ਵੱਡਾ ਕੋਈ ਪੁੰਨਦਾਨ ਨਹੀਂ। ਇਹ ਲੰਗਰ ਲਾਉਣ ਨਾਲੋਂ ਵੀ ਜ਼ਿਆਦਾ ਪੁੰਨਦਾਨ ਹੈ ਕਿ ਤੁਸੀਂ ਰੁੱਖ ਲਾਓ, ਹਰਿਆਲੀ ਹੋਵੇ। ਜਿੱਧਰ ਤੁਸੀਂ ਆਹ ਦੇਖੋ ਨਾ, ਜੋ ਰੁੱਖ ਲੱਗਾ ਬੜਾ ਸੋਹਣਾ ਲੱਗਦਾ। ਅਗਰ ਇਹ ਰੁੱਖ ਨਾ ਇੱਥੇ ਹੋਏਗਾ, ਸਾਨੂੰ ਇੱਟਾਂ ਜਿਹੜੀਆਂ ਉਹ ਇੰਨੀਆਂ ਖੂਬਸੂਰਤ ਨਹੀਂ ਲੱਗਦੀਆਂ। ਸੋ ਇਹ ਕਰਕੇ ਅਸੀਂ ਆਪਣੇ ਦੇਸ਼ ਨੂੰ ਬੰਜਰ ਨਾ ਬਣਾਈਏ, ਆਪਣੇ ਸੂਬੇ ਨੂੰ ਬੰਜਰ ਨਾ ਬਣਾਈਏ, ਪੂਰੇ ਹਿੰਦੁਸਤਾਨ ਨੂੰ ਬੰਜਰ ਨਾ ਬਣਾਈਏ, ਅਸੀਂ ਬੂਟੇ ਲਾਈਏ। ਬੂਟਿਆਂ ਦੇ ਨਾਲ ਇੱਕ ਗੱਲ ਹੋਰ ਯਾਦ ਆਈ ਕਿ ਬਾਰਿਸ਼ਾਂ ਜਿੱਥੇ ਜਿਨ੍ਹਾਂ ਦੇਸ਼ਾਂ ਵਿੱਚ ਜ਼ਿਆਦਾ ਬੂਟੇ ਲਾਏ, ਉੱਥੇ ਬਾਰਿਸ਼ ਜ਼ਿਆਦਾ ਹੁੰਦੀ। ਇਹ ਕੋਈ ਕੁਦਰਤ ਦਾ ਸਾਰਾ ਹੈਗਾ। ਤੇ ਇਹ ਕਰਕੇ ਇਹੀ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਬੂਟੇ ਲਾਓ। ਔਰ ਰਾਣਾ ਜੀ ਆਏ ਆ, ਇਹਨਾਂ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ, ਸਾਰੇ ਪੱਤਰਕਾਰਾਂ ਵੀਰਾਂ ਦਾ ਧੰਨਵਾਦ ਤੇ ਹਕੀਮ ਹੋਣਾਂ ਦਾ, ਇਹਨਾਂ ਦੀ ਸਾਰੀ ਜਿਹੜੀ ਸਮੁੱਚੀ ਟੀਮ ਆ ਜੋ ਇਹ ਉਪਰਾਲਾ ਕਰਦੇ ਆ। ਅਜੇ ਇੱਕ ਹਫ਼ਤਾ ਪਹਿਲਾਂ ਇਹਨਾਂ ਨੇ ਇੱਕ ਬੂਟਾ ਲਾਇਆ ਤੇ ਹੋਰ ਬੂਟੇ ਲਾਓ, ਜਿੰਨੇ ਕਈ ਲਾਓ। ਤੇ ਦਾਸ ਇਹ ਵੀ ਬੇਨਤੀ ਕਰਦਾ ਕਿ ਬੂਟਿਆਂ ਦੀ ਜਿਹੜੀ ਕੋਈ ਖਰਚਾ ਵਰਚਾ ਥੋੜ੍ਹਾ ਬਹੁਤ ਤਿਲ ਫੁੱਲ ਆ, ਉਹ ਦਾਸ ਦੇਣ ਨੂੰ ਤਿਆਰ ਹੈ, ਲੇਕਿਨ ਤੁਸੀਂ ਬੂਟੇ ਲਾਈ ਜਾਓ। ਇਹੀ ਸਾਡਾ ਬੇਨਤੀ ਆ। ਇੰਨੀਆਂ ਬੇਨਤੀਆਂ ਕਬੂਲ ਕਰਿਓ, ਸੁਣ ਹੀ ਨਾ ਲਿਓ, ਇਹਨਾਂ ਤੇ ਅਸਰ ਕਰਿਓ। ਸਾਡੇ ਬੱਚਿਆਂ ਲਈ ਚੰਗਾ, ਸਾਡੇ ਬਜ਼ੁਰਗਾਂ ਲਈ ਚੰਗਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਚੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।